ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਵਧੀਆ ਰਾਜੀ ਖੁਸ਼ੀ ਹਾਂ। ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ, ਬਹੁਤ ਕੰਮ ਦੀ ਗੱਲ ਆ ਨਾ, ਤੁਹਾਨੂੰ ਦੱਸਣ ਲੱਗੇ ਹਾਂ। ਉਹ ਹੈਗੀ ਆ ਗੱਲ ਵੀ ਆਪਣੇ ਹਰ ਘਰ ਵਿੱਚ ਅੱਜ ਕੱਲ੍ਹ ਇੰਗਲਿਸ਼ ਸੀਟ ਲਵਾਈ ਹੁੰਦੀ ਆ, ਹਨਾ, ਆਪਾਂ ਯੂਜ਼ ਕਰਦੇ ਹਾਂ, ਯਾਨੀ ਕਿ ਟੈਕਨੋਲੋਜੀ ਤਾਂ ਬਹੁਤ ਵੱਧ ਗਈ, ਹਰ ਘਰ ਵਿੱਚ ਇੱਧਰ ਵੀ ਹੁਣ ਸਾਰੇ ਇੰਗਲਿਸ਼ ਸੀਟ ਲਵਾਉਂਦੇ ਆ। ਉਹਦਾ ਆਪਾਂ ਯੂਜ਼ ਕਿਵੇਂ ਕਰਨਾ ਜਿਹਦੇ ਨਾਲ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕੁਝ ਜ਼ਰੂਰੀ ਟਿਪਸ ਨਾ, ਤਾਂ ਕਿ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ, ਕਈ ਲੋਕਾਂ ਨੂੰ ਇਹ ਨਹੀਂ ਪਤਾ ਕਿ ਉਹਨੂੰ ਯੂਜ਼ ਕਿਵੇਂ ਕਰਨਾ ਹੈ, ਠੀਕ ਹੈ ਨਾ। ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਆਜੋ। ਹਾਂਜੀ, ਇਹ ਵੀਡੀਓ ਹਰ ਇੱਕ ਵਾਸਤੇ ਬਹੁਤ ਕੰਮ ਦੀ ਗੱਲ ਆ, ਹਨਾ। ਤੁਸੀਂ ਸਮਝਿਓ ਵੀਡੀਓ ਨੂੰ, ਹਨਾ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਗਾ, ਹਨਾ, ਤੇ ਵੀ ਆਪਾਂ ਇੰਗਲਿਸ਼ ਸੀਟ ਨੂੰ ਯੂਜ਼ ਕਿਵੇਂ ਕਰਨਾ, ਹਨਾ, ਘਰ ਵਿੱਚ, ਹਨਾ, ਤੇ ਕਿਵੇਂ ਜੈਂਟਸ ਯੂਜ਼ ਕਰਨ, ਕਿਵੇਂ ਲੇਡੀ ਯੂਜ਼ ਕਰੇ, ਹਨਾ ਇਹਨੂੰ, ਤੇ ਉਹ ਤੁਹਾਨੂੰ ਦੱਸਣ ਲੱਗੇ ਆ। ਆਜੋ ਮੈਂ ਤੁਹਾਨੂੰ ਦੱਸਾਂ ਕਿਵੇਂ ਆਪਾਂ ਯੂਜ਼ ਕਰਨਾ। ਹਾਂਜੀ, ਪਹਿਲਾਂ ਤਾਂ ਆਪਾਂ ਕੀ ਕਰਨਾ, ਹਾਰਪਿਕ ਨਾਲ ਇਹਦੀ ਵਧੀਆ ਤਰ੍ਹਾਂ ਸਫਾਈ ਕਰਨੀ ਚਾਰੇ ਪਾਸਿਆਂ ਤੋਂ, ਹਨਾ, ਕਿਉਂਕਿ ਹਾਰਪਿਕ ਬਹੁਤ ਜ਼ਿਆਦਾ ਹੁਣ ਵਧੀਆ ਹੁੰਦੇ, ਗਾੜੇ ਹੁੰਦੇ ਆ, ਤੇ ਇਸ ਕਰਕੇ ਆਪਾਂ ਪਤਲਾ, ਹਨਾ, ਹਾਰਪਿਕ ਕਰ ਲਓ ਤੇ ਚਾਰੇ ਪਾਸੇ ਤੋਂ ਵਧੀਆ ਸਫਾਈ ਕਰਨੀ ਹੁੰਦੀ ਹੈ ਨਾ ਇਹਦੀ। ਤੇ ਨੰਬਰ 1, ਜਿਵੇਂ ਆਪਾਂ ਜੋ ਕਿਸੇ ਨੇ ਟੋਇਲਟ ਲਈ ਯੂਜ਼ ਕਰਨਾ ਤਾਂ ਫਿਰ ਇਹਨੇ ਜਿਹੜਾ ਆਹ ਆਪਣਾ ਛੱਡਣਾ ਹੈ ਪ੍ਰੈਸ਼ਰ ਜਿਹੜਾ ਆਲਾ ਹੁੰਦਾ, ਹਨਾ, ਤੇ ਇਹ ਫੁੱਲ ਛੱਡਣਾ ਹੈ, ਠੀਕ ਹੈ ਕਿ ਨਹੀਂ। ਜਦੋਂ ਆਪਾਂ ਟੋਇਲਟ ਲਈ ਯੂਜ਼ ਕਰਨਾ ਤੇ ਢੱਕਣ ਸੱਟ ਕੇ ਫੇਰ ਛੱਡਣਾ ਹੈ, ਤਾਂ ਕਿ ਉਹ ਸਮੈਲ ਆ ਜੋ ਗੰਦਗੀ ਹੈ ਬਾਹਰ ਨਾ ਆ ਸਕੇ, ਠੀਕ ਹੈ ਕਿ ਨਹੀਂ। ਨੰਬਰ 2 'ਤੇ ਜਦੋਂ ਹਨਾ ਲੇਡੀਜ਼ ਨੇ ਬਾਥਰੂਮ ਲਈ ਯੂਜ਼ ਕਰਨਾ, ਜਿਹੜੀ ਆਹ ਵਾਲੀ ਬੈਲਟ ਆ ਇਹ ਸਿੱਟੀ ਹੋਣੀ ਚਾਹੀਦੀ ਆ, ਠੀਕ ਹੈ ਕਿ ਨਹੀਂ। ਤੇ ਜਾਂ ਜੇ ਜੈਂਟਸ ਨੇ ਯੂਜ਼ ਕਰਨਾ ਹਨਾ ਬਾਥਰੂਮ ਲਈ, ਤੇ ਆਹ ਬੈਲਟ ਉੱਪਰ ਚੱਕੀ ਹੋਣੀ ਚਾਹੀਦੀ ਆ, ਤੇ ਲੇਡੀਜ਼ ਨੇ ਬੈਲਟ ਉੱਪਰ ਚੱਕੀ ਹੋਈ ਬਾਥਰੂਮ ਲਈ ਯੂਜ਼ ਨਹੀਂ ਕਰਨਾ, ਕਿਉਂਕਿ ਨਾ ਕੁਝ ਜਾਂ ਬੱਚੇ ਹੁੰਦੇ ਆ, ਵੱਡੇ ਹੁੰਦੇ ਆ ਕਿ ਹਨਾ ਬਾਥਰੂਮ ਦੇ ਡਰੋਪਸ ਹਨਾ ਉੱਪਰ ਆਹ ਸੀਟ ਤੇ ਲੱਗ ਜਾਂਦੇ ਆ ਨਾ, ਜਿਹਨਾਂ ਜਾਂ ਕਈ ਵਾਰ ਲੇਡੀਜ਼ ਯੂਜ਼ ਕਰਦੀ ਆ ਤਾਂ ਉਹਨਾਂ ਨੂੰ ਇਨਫੈਕਸ਼ਨ ਹੁੰਦੀ ਆ, ਇਸ ਚੀਜ਼ ਨਾਲ ਇਨਫੈਕਸ਼ਨ ਹੁੰਦੀ ਹੈ। ਤੇ ਹਨਾ ਜਾਣੀ ਕਿ ਜੇ ਟੋਇਲਟ ਲਈ ਯੂਜ਼ ਕਰਨਾ ਤਾਂ ਲੇਡੀਜ਼ ਜੈਂਟਸ ਨੇ ਦੋਨਾਂ ਨੇ ਬੈਲਟ ਸੱਟ ਕੇ ਯੂਜ਼ ਕਰਨਾ, ਆਹ ਵਾਲੀ ਬੈਲਟ ਸੱਟ ਕੇ। ਅਗਰ ਇਕੱਲੇ ਬਾਥਰੂਮ ਲਈ ਹਨਾ ਜੈਂਟਸ ਨੇ ਯੂਜ਼ ਕਰਨਾ ਤਾਂ ਉਹਨਾਂ ਨੇ ਬੈਲਟ ਚੱਕ ਕੇ ਯੂਜ਼ ਕਰਨਾ, ਤੇ ਲੇਡੀਜ਼ ਨੇ ਬੈਲਟ ਸੱਟ ਕੇ, ਆਹ ਸੱਟ ਕੇ ਯੂਜ਼ ਕਰਨਾ। ਇਹ ਕੁਝ ਗੱਲਾਂ ਏ। ਹਾਂਜੀ, ਇਹ ਕੁਝ ਗੱਲਾਂ ਏ, ਬਹੁਤ ਜ਼ਿਆਦਾ ਜਾਣਕਾਰੀ ਹੋਣੀ ਚਾਹੀਦੀ ਆ, ਹਨਾ, ਤਾਂ ਕਿ ਨਾ ਕਿਸੇ ਨੂੰ ਵੀ ਇਨਫੈਕਸ਼ਨ ਨਾ ਹੋਵੇ, ਕਿਉਂਕਿ ਨਾ ਜਦੋਂ ਆਪਾਂ ਇਸ ਤਰ੍ਹਾਂ ਯੂਜ਼ ਕਰਦੇ ਹਾਂ, ਹਨਾ, ਸੀਟ ਨੂੰ, ਹਨਾ, ਜਾਂ ਬੈਲਟ ਸਿੱਟੀ ਤੋਂ ਬਗੈਰ ਹੀ ਆਪਾਂ ਯੂਜ਼ ਕਰ ਲੈਂਦੇ ਲੇਡੀਜ਼ 'ਚ, ਕਈ ਵਾਰ ਬੱਚੇ ਨੂੰ ਨਹੀਂ ਪਤਾ ਹੁੰਦਾ ਤੇ ਉਹ ਨਾ ਇਨਫੈਕਸ਼ਨ ਹੁੰਦੀ ਆ, ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀਆਂ, ਹਨਾ। ਤੇ ਇਹ ਕੋਈ ਜਾਣਕਾਰੀ ਸੀਗੀ, ਜ਼ਰੂਰੀ ਗੱਲਾਂ ਬੱਚਿਆਂ ਨੂੰ ਵੀ ਸਮਝਾਓ ਤੇ ਘਰ ਦੇ ਵੱਡਿਆਂ ਨੂੰ ਵੀ ਪਤਾ ਹੋਣਾ ਚਾਹੀਦੀ ਆ, ਕਿਉਂਕਿ ਬਾਹਰ ਤਾਂ ਹਨਾ ਜਾਣੀ ਕਿ ਜੈਂਟਸ ਲਈ ਬਾਥਰੂਮ ਵਗੈਰਾ ਹੁੰਦੇ ਅਲੱਗ ਬਣੀਆਂ ਹੁੰਦੀਆਂ ਸੀਟਾਂ, ਉਹ ਆਪਾਂ ਘਰ ਵਿੱਚ ਨਹੀਂ ਲਵਾਉਂਦੇ, ਆਪਾਂ ਸਿਰਫ ਇੱਕ ਸੀਟ ਹੀ ਲਵਾਉਂਦੇ ਹਾਂ, ਇੰਗਲਿਸ਼ ਸੀਟ। ਇਸ ਤਰ੍ਹਾਂ ਆਪਾਂ ਯੂਜ਼ ਕਰਦੇ ਹਾਂ, ਹੈ ਨਾ। ਅਤੇ ਪਹਿਲਾਂ ਹੁੰਦਾ ਸੀ, ਪਹਿਲਾਂ ਇੰਨੀ ਪ੍ਰੋਬਲਮਸ ਨਹੀਂ ਸੀ ਆਉਂਦੀ ਸੀ, ਹੈ ਨਾ, ਆਪਾਂ ਨੂੰ, ਕਿਉਂਕਿ ਪਹਿਲਾਂ ਘਰ ਵਿੱਚ ਅਲੱਗ ਅਲੱਗ ਲੈਟਰਿਨ ਬਾਥਰੂਮ ਬਣੇ ਹੁੰਦੇ ਸੀ। ਇਸ ਤਰ੍ਹਾਂ ਕਰਕੇ ਹੁਣ ਇੰਗਲਿਸ਼ ਸੀਟ ਲੱਗੀ ਹੁੰਦੀ ਹੈ ਅਤੇ ਇੱਦਾਂ ਪ੍ਰੋਬਲਮ ਆਉਂਦੀ ਹੈ ਕਿ ਯੂਜ਼ ਕਰਨ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਆਪਾਂ ਕਿਸ ਤਰ੍ਹਾਂ ਇਹਨੂੰ ਯੂਜ਼ ਕਰਨਾ ਹੈ, ਕਿਉਂਕਿ ਟੈਕਨੋਲੋਜੀ ਤਾਂ ਬਹੁਤ ਵੱਧ ਗਈ ਆ, ਪਰ ਆਪਣੇ ਕਈ ਘਰਾਂ ਨੂੰ ਇੱਦਾਂ ਨਹੀਂ ਪਤਾ ਵੀ ਇਹ ਯੂਜ਼ ਕਿੱਦਾਂ ਕਰਨੀ। ਜੇ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ, ਤਾਂ ਕਿ ਪ੍ਰੋਬਲਮ ਅਗਾਂਹ ਨਾ ਆਵੇ, ਕਿਸੇ ਨੂੰ ਇਨਫੈਕਸ਼ਨ ਨਾ ਹੋਵੇ, ਤਾਂ ਪਲੀਜ਼ ਵੀਡੀਓ ਨੂੰ ਅਗਾਂਹ ਵੱਧ ਤੋਂ ਵੱਧ ਸ਼ੇਅਰ ਕਰਿਓ।